Waheguru ji ਕੀ ਫਤਿਹ। ਆ ਹਜੂਮੇ ਬਹਿਰ ਕੇ ਬੰਦਗੀ, ਆ ਹਜੂਮੇ ਬਹਿਰ ਕੇ ਜ਼ਿੰਦਗੀ। ਭਾਈ ਸਾਹਿਬ ਭਾਈ ਨੰਦ ਲਾਲ ਜੀ ਜੋ ਮਹਾਰਾਜ ਜੀ ਦੇ 52 ਕਵੀਆਂ ਵਿੱਚੋਂ ਸ਼੍ਰੋਮਣੀ ਕਵੀ ਸਨ, ਜਿਨ੍ਹਾਂ ਨੂੰ ਮਹਾਰਾਜ ਨੇ ਮਹਾਨ ਬਖਸ਼ਿਸ਼ਾਂ ਕੀਤੀਆਂ। ਉਹ ਲਿਖਦੇ ਆਪਣੀ ਰਚਨਾ ਵਿੱਚ, ਉਹ ਇਕੱਠ ਬਹੁਤ ਚੰਗਾ ਹੈ ਜਿੱਥੇ ਇਨਸਾਨ ਬੈਠ ਕੇ ਬੰਦਗੀ ਕਰਦਾ ਹੈ। ਉਹ ਇਕੱਠ ਵੀ ਬਹੁਤ ਚੰਗਾ ਹੈ ਜਿੱਥੇ ਆਉਣੇ ਨਾਲ ਇਨਸਾਨ ਨੂੰ ਜ਼ਿੰਦਗੀ ਪ੍ਰਾਪਤ ਹੁੰਦੀ ਹੈ। ਅੱਜ ਸਾਨੂੰ ਬਹੁਤ ਖੁਸ਼ੀਆਂ ਹਨ ਸਾਰਿਆਂ ਨੂੰ। ਉਹ ਕਿਹੜੀ ਗੱਲ ਦੀਆਂ ਕਿ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਸਿੰਘ ਜੀ ਇੱਕ ਤਾਂ ਸਾਡੇ ਵਿਹੰਗਮੀ ਜੀਵਨ ਵਿੱਚ ਹਨ, ਬਾਲ ਜਤੀ ਹੈ, ਇਹ ਬਹੁਤ ਵੱਡੀ ਗੱਲ ਹੈ। ਜਿਨ ਮਿਲ ਮਾਰੇ ਪੰਜ ਸੂਰਵੀਰ, ਐਸੋ ਕੌਣ ਬਲੀ ਰੇ, ਜਿਨ ਪੰਜ ਮਾਰ ਬਦਾਰ ਗਦਾਰੇ, ਸੋ ਪੂਰਾ ਇਸ ਕਲੀ ਰੇ। ਅੱਜ ਬਾਬਾ ਜੀ ਦੀ ਜਿਹੜੀ ਸੇਵਾ ਆ ਉਹ ਫਲੀਭੂਤ ਹੋਈ ਹੈ। ਤੁਸੀਂ ਪੁੱਛੋਗੇ ਕਿ ਫਲੀਭੂਤ ਕਿਵੇਂ ਹੋਈ ਹੈ? ਇਹਨਾਂ ਦੀ ਸੇਵਾ ਨੂੰ ਇਹ ਫਲ ਲੱਗਿਆ ਕਿ ਸਾਰਾ ਪੰਥ ਇਕੱਠਾ ਹੋ ਗਿਆ। ਸਾਰੇ ਪੰਥ ਵਿੱਚ ਇਕਜੁੱਟਤਾ ਪੈਦਾ ਹੋ ਗਈ ਹੈ। ਮੇਰੇ ਤੋਂ ਪਹਿਲਾਂ ਸਿੰਘਾਂ ਸਾਹਿਬਾਂ ਨੇ ਕੁਝ ਬਚਨ ਕੀਤੇ ਹੈ, ਉਹਨੇ ਆਪਣੇ ਵੱਲ ਵੀ ਇਸ਼ਾਰਾ ਕੀਤਾ ਹੈ। ਕਈ ਵਾਰੀ ਅਕਾਲ ਤਖਤ 'ਤੇ ਐਸੇ ਜਥੇਦਾਰ ਆਏ ਜਿਸ ਅਡਵੈਰ ਨੇ ਸਿੰਘਾਂ ਨੂੰ ਗੋਲੀਆਂ ਨਾਲ ਭੁੰਨਿਆ ਸੀ, ਉਹਨਾਂ ਨੂੰ ਉਹ ਸਰੋਪੇ ਦਿੰਦੇ ਰਹੇ, ਜਿਹਦੇ ਕਾਰਨ ਜਥੇਦਾਰਾਂ ਵੱਲ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਈਆਂ ਸੀ। ਡਿੱਗਿਆ ਹੋਇਆ ਜਿਹੜਾ ਸਨਮਾਨ ਆ, ਇਹਨੂੰ ਪੈਦਾ ਕਰਨ ਵਾਸਤੇ ਬੜਾ ਸਮਾਂ ਲਾਉਣਾ ਪੈਂਦਾ ਹੈ। ਭਾਈ ਮੋਹਕਮ ਸਿੰਘ ਜੀ ਪੰਜਾਂ ਪਿਆਰਿਆਂ 'ਚ ਹੋਏ ਹਨ। ਉਹਨਾਂ ਦੇ ਪਵਿੱਤਰ ਹੱਥਾਂ ਵਿੱਚ ਗੁਰੂ ਮਹਾਰਾਜ ਦਾ ਨਿਸ਼ਾਨ ਸਾਹਿਬ ਸੀ। ਦੁਸ਼ਟਾਂ ਨੇ ਕਿਹਾ ਨਿਸ਼ਾਨ ਗਿਰਾ ਦਿਓ। ਕਹਿੰਦੇ ਕਲਗੀਆਂ ਵਾਲੇ ਦਾ ਨਿਸ਼ਾਨ ਆ। ਕਹਿੰਦੇ ਤੁਹਾਡੇ ਗੁੱਟ ਵੱਢ ਦਿਆਂਗੇ। ਕਹਿੰਦੇ ਬਾਜੂਆਂ ਨਾਲ ਫੜ ਲਵਾਂਗਾ, ਬਾਜੂ ਡੌਲਿਆਂ ਨਾਲ, ਇਸੇ ਤਰ੍ਹਾਂ ਆਪਣੇ ਸਰੀਰ ਦੇ ਬਾਕੀ ਅੰਗਾਂ ਨਾਲ, ਫਿਰ ਧੌਣ ਦੇ ਨਾਲ। ਕਹਿੰਦੇ ਕੱਟ ਦਿਆਂਗੇ। ਕਹਿੰਦੇ ਨਿਸ਼ਾਨ ਮੇਰਾ ਨਹੀਂ, ਇਹ ਕਲਗੀਆਂ ਵਾਲੇ ਦਾ ਆਪੇ ਹੀ ਸਾਂਭ ਲਏਗਾ।
ਅੱਜ ਬਾਬਾ ਕੁਲਵੰਤ ਸਿੰਘ ਦੇ ਜੀਵਨ ਦੀ, ਉਹਨਾਂ ਦੇ ਇਤਿਹਾਸ ਦੀ ਇੱਕ ਚਰਚਾ ਹੋ ਰਹੀ ਹੈ। ਉਹਦੇ ਵਿੱਚੋਂ ਆਪਾਂ ਨੂੰ ਕੀ ਮਿਲਿਆ? ਸੇਵਾ ਮਿਲਣੀ ਕਿਸੇ ਪੁੰਨ ਨਾਲ ਮਿਲ ਜਾਂਦੀ ਹੈ, ਪਰ ਸੇਵਾ ਜਿਹੜੀ ਨਿਭਾਉਣੀ ਹੈ ਉਹਨੂੰ ਵਾਸਤੇ ਫਿਰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਚੇਤੇ ਕਰਨੇ ਪੈਣਗੇ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਹ, ਮਨ ਤਨ ਆਗੈ ਰੱਖ ਕੇ ਊਬੀ ਸੇਵ ਕਰੇ। ਇਉਂ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਛੋਟੇ ਜਿਹੇ ਟੁਕੜੇ ਦਾ ਨਹੀਂ, ਸਾਰੀ ਦੁਨੀਆ ਦਾ, ਬ੍ਰਹਮੰਡਾਂ ਖੰਡਾਂ ਦਾ। ਇਸ ਕਰਕੇ ਅੱਜ ਸਾਨੂੰ ਬੜੀਆਂ ਖੁਸ਼ੀਆਂ, ਜਦੋਂ ਮੈਂ ਬਾਬਾ ਹਜੂਰਾ ਸਿੰਘ ਜੀ ਦੇ ਸਮੇਂ ਇੱਥੇ ਆਇਆ ਸੀ, 15 ਦਿਨ ਸੇਵਾ ਬਖਸ਼ਿਸ਼ ਹੋਈ ਸੀ। ਬਾਬਾ ਜੀ ਉਸ ਵੇਲੇ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸਨ। ਇਹਨਾਂ ਦਾ ਮੇਰੇ ਨਾਲ ਪਿਆਰ ਬਣ ਗਿਆ। ਇਹਨਾਂ ਦੀ ਬਿਰਤੀ, ਇਹਨਾਂ ਦਾ ਜੀਵਨ ਦੇਖ ਕੇ ਤੇ ਅੰਦਰੋਂ ਇੱਕ ਆਵਾਜ਼ ਆਈ ਕਿ ਬਾਬਾ ਕੁਲਵੰਤ ਸਿੰਘ ਜੀ, ਤੁਹਾਨੂੰ ਅਕਾਲ ਤਖਤ ਦੇ ਜਥੇਦਾਰ ਬਣਾਉਣਾ ਹੈ। ਇਹ ਕਹਿਣ ਲੱਗੇ, ਬਾਬਾ ਜੀ ਇਹ ਸੁਪਨਾ ਬੜਾ ਮਹਿੰਗਾ। ਮੈਂ ਕਿਹਾ ਨਹੀਂ, ਬਚਨ ਨਿਕਲ ਗਿਆ। ਬਾਬਾ ਜੀ ਨੂੰ ਸਮੇਂ ਨਾਲ ਪਦਵੀ ਮਿਲ ਗਈ। ਕਈ ਵਾਰੀ ਬੰਦੇ ਨੂੰ ਉੱਚੀ ਪਦਵੀ ਮਿਲ ਜਾਂਦੀ ਹੈ, ਉਹਨੂੰ ਥੱਲੇ ਵਾਲੇ ਕੀੜੇ ਕਾਢੇ ਦਿਸਣ ਲੱਗ ਪੈਂਦੇ ਆ। ਪਰ ਇਹਨਾਂ ਵਿੱਚ ਇੱਕ ਬੜੀ ਉੱਚਤਾ ਹੈ। ਉੱਚੀ ਪਦਵੀ ਨੂੰ ਪਾ ਕੇ ਵੀ ਇਹਨਾਂ ਨੇ ਨਿਮਰਤਾ ਵਾਲਾ ਪੱਖ ਨਹੀਂ ਛੱਡਿਆ। ਇੱਕ ਸ਼ੇਰ ਆਉਂਦਾ ਹੈ, ਜੇ ਤੁਸੀਂ ਮਰਤਬੇ ਨੂੰ ਪਹੁੰਚਣਾ ਹੈ, ਮਿਟਾ ਦੇ ਆਪਣੀ ਹਸਤੀ ਕੋ, ਆਪਣੀ ਹਸਤੀ ਨੂੰ ਮਿਟਾ ਦੇ, ਦਾਣਾ ਖਾਕ ਮੈਂ ਮਿਲ ਕਰ ਗੁਲੇ ਗੁਲਜ਼ਾਰ ਹੋਤਾ ਹੈ। ਜਿਹੜਾ ਬੀਜ ਧਰਤੀ 'ਚ ਗਲਦਾ, ਪੌਦਾ ਬਣਦਾ, ਉਹ ਤੋਂ ਫਲ, ਉਹ 'ਚ ਹੋਰ ਕਿੰਨੇ ਬੀਜ, ਉਹ ਗਾਂਹ ਕਿੰਨੇ ਵੱਧ ਜਾਂਦੇ ਆ। ਅੱਜ ਬਾਬਾ ਜੀ ਦੀ ਜਿਹੜੀ ਸੇਵਾ ਹੈ ਉਹ ਸਾਨੂੰ ਸਾਰਿਆਂ ਨੂੰ ਇੱਕ ਸੰਦੇਸ਼ ਦੇ ਰਹੀ ਹੈ। ਇੱਕ ਸੰਦੇਸ਼, ਕੀ ਸੰਦੇਸ਼ ਦੇ ਰਹੀ ਹੈ? ਜੇ ਅਕਾਲ ਤਖਤਾਂ ਦਾ, ਦੂਜੇ ਤਖਤਾਂ ਦਾ ਸਨਮਾਨ ਬਣਾਉਣਾ, ਤੇ ਜਿਵੇਂ ਬਾਬਾ ਕੁਲਵੰਤ ਸਿੰਘ ਜੀ ਨਿਰਮਾਣ ਹੋ ਕੇ ਹੱਥੀਂ ਆਪ ਸੇਵਾ ਕਰਦੇ ਆ, ਸਾਨੂੰ ਇਹ ਸੇਵਾਦਾਰ ਬਣਨਾ ਪੈਣਾ।
ਬਾਬਾ ਜਵਾਲਾ ਸਿੰਘ ਜੀ ਮਹਾਰਾਜ ਇੱਥੇ ਆਏ ਸੀ, ਪਹਿਲਾਂ ਇੱਥੇ ਰਹੇ ਜਦੋਂ ਪੁਜਾਰੀ ਕਹਿੰਦੇ ਸੀ, ਮਹਾਂਪੁਰਖ ਕਹਿੰਦੇ ਇੱਥੇ ਲੰਗਰ ਲਾਉਣਾ ਚਾਹੁੰਦੇ ਹਾਂ, ਰਸਤਾਂ ਦੇਈਏ ਜਾਂ ਮਾਇਆ ਦੀ ਸੇਵਾ। ਉਹਨਾਂ ਨੇ ਮਹਾਂਪੁਰਖਾਂ ਦਾ ਕੋਈ ਸਤਿਕਾਰ ਨਹੀਂ ਕੀਤਾ। ਮਹਾਂਪੁਰਖ ਚਲੇ ਗਏ ਤੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਅੱਜ ਸਰੀਰ ਕਰਕੇ ਸਾਡੇ ਦਰਮਿਆਨ ਨਹੀਂ, ਪਰ ਉਹਨਾਂ ਦੀਆਂ ਅਮਿੱਟ ਯਾਦਾਂ ਸਾਡੇ ਹਿਰਦੇ 'ਚ ਉਕਰੀਆਂ ਹੋਈਆਂ। ਤੇ ਬਾਬਾ ਜੀ ਉਸ ਵੇਲੇ ਸ਼੍ਰੀ ਨਿਸ਼ਾਨ ਸਾਹਿਬ ਦੇ ਕੋਲ ਝਾੜੂ ਦੀ ਸੇਵਾ ਕਰਦੇ ਸੀ ਤੇ ਮਹਾਰਾਜ ਹਰਖੋਵਾਲ ਵਾਲੇ ਆਏ, ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਦੋਵੇਂ ਹਸਤ ਕਮਲ ਅਸ਼ੀਰਵਾਦ ਦੇ ਉਹਨਾਂ ਦੇ ਮੋਢਿਆਂ ਤੇ ਰੱਖਤੇ, ਕਲਗੀਆਂ ਵਾਲੇ ਤੇਰੇ ਘਰ ਇਹੋ ਜਿਹਾ ਸੇਵਾਦਾਰ ਚਾਹੀਦੇ ਆ। ਅੱਜ ਬਾਬਾ ਹਜੂਰਾ ਸਿੰਘ ਜੀ ਤੋਂ ਬਾਅਦ ਬਾਬਾ ਕੁਲਵੰਤ ਸਿੰਘ ਜੀ ਉਹਨਾਂ ਮਹਾਂਪੁਰਖਾਂ ਨੇ ਜਿਹੜੇ ਪੂਰਨੇ ਪਾਏ ਹੈ, ਉਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਸੇਵਾ ਦੀ ਗੱਲ ਕਰਨੀ ਹੋ ਰਿਹਾ, ਸਿਮਰਨ ਦੀ ਗੱਲ ਕਰਨੀ ਹੋ ਰਿਹਾ, ਪਰ ਜਿਹੜਾ ਕਰਕੇ ਦਿਖਾਉਣਾ ਕਹੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਅੱਜ ਬਾਬਾ ਜੀ ਸਾਡੇ ਕੋਲ ਬੈਠੇ ਹੈ, ਸ਼੍ਰੀਮਾਨ ਬਾਬਾ ਹਰਨਾਮ ਸਿੰਘ ਜੀ, ਬਾਬੇ ਬਿਧੀ ਚੰਦ ਵਾਲੇ ਮਹਾਂਪੁਰਖ, ਬਾਬੇ ਬਕਾਲੇ ਵਾਲੇ, ਇੱਕ ਦੂ ਇੱਕ ਚੜੰਦੀਆ ਕੌਣ ਜਾਣੈ ਮੇਰਾ ਨਾਉ ਜੀ। ਇਹ ਸਾਰਾ ਪੰਥ ਹੈ ਗੁਰੂ ਮਹਾਰਾਜ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਸੀਂ ਬੈਠੇ ਹਾਂ। ਅੱਜ ਚਾਹੇ ਵੱਡੇ ਹਾਂ ਚਾਹੇ ਛੋਟੇ ਹਾਂ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਬੜੇ ਬੜੇ ਜਿਹੜੇ ਗਿਆਨੀ ਸੀ, ਕਹਿੰਦੇ ਗੱਲਾਂ ਕਰਨੀਆਂ ਸਿੱਖ ਲੈਂਦੇ ਆ, ਸੇਵਾ ਨਹੀਂ ਕਰਦੇ। ਗਿਆਨੀ ਜੋਧ ਸਿੰਘ ਬਹੁਤ ਵੱਡੇ ਵਿਦਵਾਨ ਹੋਏ ਸਾਡੇ ਡੇਰੇ 'ਚ, ਕਹਿਣਾ ਭੱਠ ਝੋਕ ਗਿਆਨੀ, ਜਿਨ ਕਿਨੇ ਵੀ ਪਾਇਆ ਉਹ ਸੇਵਾ ਵਿੱਚੋਂ ਪਾਇਆ। ਭਾਈ ਹੰਦਾਲ ਜੀ ਗੁਰੂ ਅਮਰਦਾਸ ਮਹਾਰਾਜ ਦੇ ਲੰਗਰ ਵਿੱਚ ਸੇਵਾ ਕਰਦੇ ਸੀ, ਦਰਸ਼ਨ ਕਰਨ ਮਨਾ ਜਾਂਦੇ, ਸੇਵਾ 'ਚ ਰਹਿੰਦੇ ਸੀ। ਤੇ ਮਹਾਰਾਜ ਅੱਜ ਆਪ ਆਏ, ਉਸ ਵੇਲੇ ਆਟਾ ਗੁੰਨ ਰਹੇ ਸੀ, ਕਹਿੰਦੇ ਵੀ ਗੁਰੂ ਮਹਾਰਾਜ ਦਾ ਸਤਿਕਾਰ ਵੀ ਮੁੱਖ ਆ, ਲੰਗਰ ਦਾ ਸਤਿਕਾਰ ਵੀ ਮੁੱਖ ਆ, ਕਿਵੇਂ ਕੀਤਾ ਜਾਏ? ਦੋਵੇਂ ਆਟੇ ਨਾਲ ਲਿਬੜੇ ਹੋਏ ਹੱਥ ਪਿੱਠ ਤੇ ਰੱਖ ਕੇ ਤੇ ਸੀਸ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ। ਪਾਤਸ਼ਾਹ ਕਹਿੰਦੇ ਉਹ ਹੰਦਾਲ, ਤੈਂ ਗੁਰੂ ਕੇ ਲੰਗਰ ਦਾ ਵੀ ਸਤਿਕਾਰ ਸੋਚਦਾ ਖਿਆਲ ਰੱਖਿਆ, ਸਾਡਾ ਵੀ ਰੱਖਿਆ, ਜਦ ਤੇਰੀ ਸੰਪਰਦਾ ਚੱਲੋਗੀ, ਜਦੋਂ ਮੱਥੇ ਟੇਕਣਗੇ ਇਉਂ ਹੀ ਟੇਕਣਗੇ।
ਬਾਬਾ ਜੀ ਨੂੰ ਸਾਰਾ ਪਤਾ, ਬੈਠੇ ਆ, ਪਹਿਲੇ ਮਹਾਂਪੁਰਖ ਵੀ ਜਾਂਦੇ ਰਹੇ ਆ। ਮੈਲੀ ਸੇ ਮਾਤਾ ਜੀਵਾ ਸ਼ਾਹ ਜੀ ਹੋਏ ਆ ਬ੍ਰਹਮ ਗਿਆਨੀ, ਡੇਰੇ ਦੇ ਸੇਵਾਦਾਰ ਦਰਸ਼ਨ ਕਰਨ ਵਾਸਤੇ ਤਿਆਰ ਹੋਏ। ਉਹ ਜਾਣੀ ਜਾਣ ਸੀ, ਕਹਿੰਦੇ ਮੇਰੇ ਦਰਸ਼ਨਾਂ ਲਈ ਨਹੀਂ ਆਉਣਾ। ਮਹਾਂਪੁਰਖਾਂ ਕਹਿੰਦੇ ਜੋ ਤੁਹਾਡੀਆਂ ਸੇਵਾ ਲੱਗ ਆ ਉਹ ਪਹਿਰੇ ਕਰਨੇ ਆ, ਉਹਦੇ ਚੋਂ ਤੁਹਾਨੂੰ ਬਰਕਤ ਮਿਲਣੀ ਆ। ਅੱਜ ਸਾਡੇ ਤੇ ਲੋਕ ਉਂਗਲਾਂ ਕਿਉਂ ਚੁੱਕ ਰਹੇ ਆ? ਅਸੀਂ ਆਪਣੀਆਂ ਕਮੀਆਂ ਨਹੀਂ ਦੇਖਦੇ, ਸਾਡੇ 'ਚ ਕੋਈ ਕਮੀਆਂ ਜ਼ਰੂਰ ਆ ਗਈਆਂ, ਕਿਉਂਕਿ ਉੱਚੀ ਥਿਤ ਉੱਚੋ ਨਹੀਂ, ਉੱਚੋ ਗੁਣ ਕਰ ਹੋਏ। ਕਾਗ ਅਟਾਰੀ ਪਰ ਬਹਿ ਕਿਆ ਖਗਪਤ ਹੋਏ। ਰਿਖੀ ਚਾਣਕ ਜੀ ਮਹਾਰਾਜ ਚੰਦਰਗੁਪਤ ਮੌਰੀਆ ਦੇ ਵਜ਼ੀਰ ਹੋਏ ਆ। ਉਹ ਕਹਿੰਦੇ ਉੱਚੀ ਜਗ੍ਹਾ ਤੇ ਬਹਿਣਾ ਕੋਈ ਉੱਚਾ ਨਹੀਂ ਹੁੰਦਾ, ਉੱਚੇ ਗੁਣਾਂ ਕਰਕੇ, ਉੱਚੀਆਂ ਸੇਵਾਵਾਂ, ਉੱਚੇ ਕਰਮਾਂ ਨਾਲ, ਉੱਚੇ ਧਰਮ ਨੂੰ ਧਾਰਨ ਉੱਚਾ ਹੁੰਦਾ। ਕਹਿੰਦੇ ਕਾਂ ਜਿਹੜਾ ਉਹ ਮੰਦਰ ਦੀ ਅਟਾਰੀ ਦੇ ਕਲਸ਼ ਤੇ ਵੀ ਬਹਿ ਜਾਏ, ਉਹ ਗੰਦ ਫਰੋਲਣ ਵਾਲਾ ਕਾਂ ਹੀ ਆ। ਉੱਚੇ ਬਣਨ ਵਾਸਤੇ ਸਾਨੂੰ ਉੱਚੇ ਕਰਮ ਕਰਨੇ ਪੈਣੇ ਆ, ਉਹ ਅਸੀਂ ਛੱਡ ਦਿੱਤੇ, ਜਿਹਦੇ ਕਾਰਨ ਸਮਾਜ ਸਾਡੇ ਵੱਲ ਉਂਗਲੀਆਂ ਕਰ ਰਿਹਾ, ਲੋਕ ਬਾਗੀ ਹੋ ਗਏ। ਪੋਪ ਜਿਹੜਾ ਸੀ 7 ਅਰਬ ਈਸਾਈ ਮੰਨਦਾ ਸੀ, ਜਿੱਦਣ ਉਹ ਆਪਣੀਆਂ ਮਨਮਾਨੀਆਂ ਕਰਨ ਲੱਗ ਪਿਆ, ਪੋਪ ਤੋਂ ਲੋਕ ਬਾਗੀ ਹੋ ਕੇ ਇੱਕ ਨਵਾਂ ਧਰਮ ਪ੍ਰੋਟੈਸਟੈਂਟਾਂ ਦਾ ਪੈਦਾ ਹੋ ਗਿਆ। ਜੇ ਤਾਂ ਅੱਜ ਆਪਾਂ ਇਹਨਾਂ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ, ਨਹੀਂ ਚੱਲਾਂਗੇ ਇਹ ਕੌਮ ਸਾਤੋਂ ਬਾਗੀ ਹੋ ਜਾਊਗੀ। ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ, ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ। ਇਹ ਸੁਤੰਤਰ ਵੀ ਤੁਰ ਪੈਂਦਾ ਹੈ। ਇਹ ਸ਼ੇਰਾਂ ਦਾ ਪੰਥ ਹੈ, ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ। ਇਸ ਕਰਕੇ ਅੱਜ ਪ੍ਰਣ ਕਰਕੇ ਜਾਓ ਕਿ ਅਸੀਂ ਆਪੋ ਰੋਮਾਂ ਦੀ ਬੇਅਦਬੀ ਛੱਡਣੀ ਹੈ, ਨਸ਼ੇ ਛੱਡਣੇ ਆ, ਅੰਮ੍ਰਿਤਧਾਰੀ ਹੋਣਾ ਹੈ। ਜੇ ਹੁਣ ਟੀਚਰ ਕਹੀ ਜਾਏ ਮੇਰਾ ਸਤਿਕਾਰ ਕਰੋ, ਤੇ ਟੀਚਰ ਉਹਨਾਂ ਨੂੰ ਪੜ੍ਹਾਉਣ ਦੀ ਤਲੀਮ ਰੱਖਦਾ ਨਹੀਂ, ਕਿੰਨਾ ਕੁ ਸਤਿਕਾਰ ਕਰਨਗੇ? ਕੋਈ ਡਾਕਟਰ ਸਪੀਕਰਾਂ 'ਚ ਕਹੇ ਮੈਂ ਧਲੰਤਰ ਵੈਦ ਲੁਕਮਾਨ ਆ, ਕਿਸੇ ਮਰੀਜ਼ ਨੂੰ ਆਰਾਮ ਨਹੀਂ ਆਉਂਦਾ, ਕਿਵੇਂ ਮਰੀਜ਼ ਉਹਨੂੰ ਮੰਨਣਗੇ? ਤੇ ਜੇ ਆਰਾਮ ਆਵੇਗਾ ਉਹਨੂੰ ਕਹਿਣ ਦੀ ਲੋੜ ਨਹੀਂ। ਸਾਡੇ ਮਹਾਂਪੁਰਖ ਹੋਏ ਆ ਜਿਨ੍ਹਾਂ ਨਾਲ ਅਸੀਂ ਵਿਚਰੇ ਹਾਂ, ਕਦੀ ਇਸ਼ਤਿਹਾਰ ਨਹੀਂ ਕੱਢਿਆ, ਕਦੀ ਅਖਬਾਰ 'ਚ ਨਹੀਂ ਗਏ, ਕਦੀ ਟੈਲੀਵਿਜ਼ਨ 'ਤੇ ਗਏ। ਉਹਨਾਂ ਦੀ ਜਿਹੜੀ ਕਮਾਈ ਸੀ ਲੋਕ ਉਹਨੂੰ ਨਮਸਕਾਰ ਕਰਦੇ ਸੀ। ਅੱਜ ਜੇ ਬਾਬਾ ਕੁਲਵੰਤ ਸਿੰਘ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹ ਇਹਨਾਂ ਦੀ ਕਮਾਈ ਨੂੰ ਸਤਿਕਾਰ ਆ।
ਇਹ ਗੁਰੂ ਮਹਾਰਾਜ ਆਪ ਕਿਰਪਾ ਕਰਕੇ, ਜਿਸ ਜਨ ਉੱਪਰ ਤੇਰੀ ਕਿਰਪਾ ਬਿਪਨਾ ਕੋ ਭਖ ਹੈ। ਬਾਬਾ ਮਾਝਾ ਸਿੰਘ ਸਾਡੇ ਸੰਤ ਸੀ, ਯਤੀਮ ਹੋ ਗਏ। ਲੋਕ ਖੋਟਾ ਸਤਾਰਾ ਕਹਿੰਦੇ ਸੀ, ਕਿਸੇ ਸਾਡੇ ਬੰਦੇ ਨੂੰ ਤਰਸ ਨਹੀਂ ਆਇਆ। ਇੱਕ ਮੁਸਲਮਾਨ ਲੜਕੀ ਪਾਕਿਸਤਾਨੀ ਸੀ ਬਣਿਆ, ਲੈ ਕੇ ਉਹਦੇ ਚਾਚੇ ਕੋ ਗਈ ਤੇ ਚਾਚੀ ਕਹਿੰਦੀ ਇਹਨੇ ਆਪਣਾ ਪਰਿਵਾਰ ਖਾ ਲਿਆ, ਸਾਨੂੰ ਛੱਡੂ। ਤੇ ਧੰਨ ਧੰਨ ਬਾਬਾ ਕਰਮ ਸਿੰਘ ਮਹਾਰਾਜ ਦੇ ਚਰਨਾਂ 'ਚ ਲੈ ਗਏ। ਕਹਿੰਦੇ ਮਹਾਰਾਜ ਯਤੀਮ ਹੈ। ਕਹਿਣ ਲੱਗੇ ਇਹ ਤਾਂ ਸੰਸਾਰ ਨੂੰ ਰੋਟੀ ਦੇਣ ਵਾਲਾ ਬਣ ਜਾਊਗਾ। 11 ਸਾਲ ਤੋਂ ਲੈ ਕੇ 84 ਸਾਲ ਦੀ ਉਮਰ ਤੱਕ ਸੇਵਾ ਕੀਤੀ। 32 ਸਾਲ ਬਾਬਾ ਕਰਮ ਸਿੰਘ ਮਹਾਰਾਜ ਦੀ ਔਰ 18 ਸਾਲ ਬਾਬਾ ਆਇਆ ਸਿੰਘ ਦੀ, 22 ਸਾਲ ਬਾਬਾ ਰਾਮ ਸਿੰਘ ਦੀ। ਉਹ ਜਿਹੜਾ ਝਾੜੂ ਦੀ ਸੇਵਾ ਸੀ, ਜੋੜਿਆਂ ਦੀ ਸੇਵਾ ਸੀ, ਲੰਗਰ ਦੇ ਭਾਂਡਿਆਂ ਦੀ ਸੇਵਾ ਸੀ, ਅੱਜ ਉਹ ਸੇਵਾ ਤਾਂ ਅਸੀਂ ਛੱਡ ਬੈਠੇ ਹਾਂ। ਆਪਣਾ ਭਾਂਡਾ ਮਾਂਜਣ ਲਈ ਤਿਆਰ ਨਹੀਂ। ਗੁੱਸਾ ਨਾ ਕਰੋ, ਜਿਹੜਾ ਸਾਡਾ ਲਾਣਾ ਬਾਣਾ ਉਹ ਤਾਂ ਹੁਣ ਇਹ ਕਹਿੰਦਾ ਵੀ ਸਾਡੇ ਭਾਂਡੇ ਦੂਆ ਫੜੇ, ਸਾਡੇ ਨੇ ਇੱਕ ਇੱਕ ਬੰਦਾ ਚਾਹੀਦਾ। ਜਿਹਨਾਂ ਮਹਾਂਪੁਰਖ ਅਸੀਂ ਵਿਚਰੇ ਹਾਂ, ਬਾਬਾ ਖਜ਼ਾਨ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ, ਧੰਨ ਧੰਨ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਦੇ ਜਿਹੜੇ ਪਿਤਾ ਸੀ, ਕਿਸ ਤਰ੍ਹਾਂ ਉਹਨਾਂ ਨੇ ਘਾਲਣਾ ਘਾਲੀਆਂ। ਅੱਜ ਸਾਧ ਸੰਗਤ ਜੀ, ਇਹ ਜਿਹੜਾ ਇਕੱਠ ਹੋਇਆ, ਇਹ ਬਾਬਾ ਕੁਲਵੰਤ ਸਿੰਘ ਜੀ ਦੀ ਬੰਦਗੀ ਨੂੰ ਨਮਸਕਾਰ ਕਰਨ ਲਈ ਹੋਇਆ। ਅੱਜ ਮੈਨੂੰ ਖੁਸ਼ੀ ਹੈ ਕਿ ਜਿਹੜੇ ਕਿਸੇ ਟਾਈਮ ਅਸੀਂ ਬਚਨ ਬੋਲੇ ਸੀ, ਅੱਜ ਉਹਨਾਂ ਨੂੰ ਫਲ ਲੱਗ ਗਿਆ, ਫਲ ਲੱਗਿਆ ਬਾਬਾ ਜੀ। ਅੱਜ ਇੱਥੋਂ ਸਿੱਖਿਆ ਲੈ ਕੇ ਜਾਓ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਇਹ ਕੌਮ ਖਾਲਸੇ ਦੀ ਹੈ, ਇਹਨੂੰ ਲੀਰੋ ਲੀਰ ਨਾ ਕਰੋ। ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ, ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ ਹੈ, ਉਹਦੇ ਵੱਲ ਵੀ ਦੇਖਣਾ ਪਊਗਾ। ਆਪਣਾ ਸਤਿਕਾਰ ਨਾ ਦੇਖੋ, ਆ ਕੌਮ ਦਾ ਸਤਿਕਾਰ ਵੀ ਦੇਖਣਾ ਪੈਣਾ, ਇਹਨਾਂ ਦਾ ਸਾਧੂ ਸੰਤਾਂ ਦਾ ਵੀ ਦੇਖਣਾ ਪੈਣਾ। ਇਸ ਕਰਕੇ ਸਮਾਂ ਹੈ। ਅੱਜ ਮੈਂ ਬਹੁਤ ਖੁਸ਼ ਹਾਂ, ਬਾਬਾ ਜੀ ਬੈਠੇ ਆ, ਸਾਰਾ ਸਾਧੂ ਸਮਾਜ ਬੈਠਾ। ਹਰ ਸੰਤਨ ਕਰ ਨਮੋ ਨਮੋ, ਨੌ ਨਿਧ ਪਾਵੈ ਅਤੁੱਲ ਸੁਖੋ। ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਆ। ਤੇ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਕਿ 25 ਸਾਲ ਸੇਵਾ ਕਰਾ ਕੇ ਤੁਹਾਨੂੰ ਛੁੱਟੀ ਨਹੀਂ ਦਿੱਤੀ ਗਈ,
ਵਾਹਿਗੁਰੂ,
ਤੁਹਾਨੂੰ ਛੁੱਟੀ ਨਹੀਂ ਮਿਲੀ। ਹਾਲੇ ਤੁਹਾਤੋਂ ਸੇਵਾ ਹੋਰ ਲੈਣੀ ਆ, ਤੁਹਾਤੋਂ ਸੇਧ ਲੈ ਕੇ ਇਸ ਕੌਮ ਵਿੱਚ ਜਿਹੜੀ ਦਰਾਰ ਆਈ ਹੈ ਉਹ ਦੂਰ ਕਰਨੀ ਆ। ਤੇ ਅੱਜ ਪਰਨ ਕਰਕੇ ਜਾਣਾ ਹੋਏ ਇਕੱਤਰ, ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਜੋੜੀ ਤੇ ਗੁਰਮੁਖ ਬੈਸੋ ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।
ਲਿਵ ਲਾਏ ਹੋਵੋ ਜੋੜੀ ਸਫਾ ਵਿਛਾਏ।
ਮੈਂ ਤਾਂ ਬਾਬਾ ਜੀ ਨੂੰ ਕਿਹਾ ਸੀ ਕਿ ਤੁਹਾਡੇ ਕੋਲ ਬਹੁਤ ਸਾਰੇ ਆਏ ਹੋਏ ਆ ਵੀ ਛੁੱਟੀ ਦੇ ਦਿਓ, ਅਸੀਂ ਤਾਂ ਹੁਣ ਕਥਾ ਕਰ ਕਰਕੇ ਰੱਜ ਗਏ ਹਾਂ। ਪਰ ਬਾਬਾ ਜੀ ਕਹਿੰਦੇ ਸੀ ਹਾਂਜੀ
ਬੋਲੇ ਸੋ ਨਿਹਾਲ।
ਸੋ ਬਾਬਾ ਜੀ ਦਾ, ਸਾਰੇ ਪੰਥਕ ਜਥੇਬੰਦੀਆਂ ਦਾ, ਸਾਰੇ ਮਹਾਂਪੁਰਖਾਂ ਦਾ, ਰਾਗੀ ਸਿੰਘਾਂ ਦਾ, ਗ੍ਰੰਥੀ ਸਿੰਘਾਂ ਦਾ, ਏ ਤੋਂ ਲੈ ਕੇ ਜ਼ੈਡ ਤਾਈਂ ਜਿੰਨੇ ਵੀ ਸੇਵਾਦਾਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅੱਜ ਦੇ ਇਸ ਇਕੱਠ ਵਿੱਚ ਨਾ ਜਿਹੜਾ ਸਿੱਖਾਂ ਦੇ ਘਰ ਜੰਮਿਆ ਉਹ ਬੀਬੀ ਤਾਂ ਬਈ ਭਰਵੱਟੇ ਨਾ ਕੱਟਿਓ, ਕੇਸ ਨਾ ਕੱਟਿਓ, ਤੇ ਜਿਹੜੇ ਸਿੱਖ ਬੱਚੇ ਆ ਉਹ ਜਟਾ ਜੂਟ ਹੋ ਜਾਓ। ਜਦੋਂ ਤੁਸੀਂ ਇਹ ਹੋ ਗਏ, ਬਾਣੀ ਪੜ੍ਹਨ ਲੱਗ ਪਏ, ਨਿਤ ਅੰਮ੍ਰਿਤਧਾਰੀ ਹੋ ਗਏ, ਤੁਹਾਨੂੰ ਰਾਜ ਮੰਗਣ ਦੀ ਲੋੜ ਨਹੀਂ, ਰਾਜ ਤੁਹਾਡੇ ਪੈਰਾਂ 'ਚ ਆਊਗਾ। ਫਿਰ ਗੁਰੂ ਦੇ ਬਚਨ ਪੂਰੇ ਹੋਣਗੇ। ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਚਲਾਵੇ ਸੀਸ ਪਰ ਤੇ ਬੜੀ ਕਰੇਗੀ ਮੌਜ। ਇਸ ਚੀਜ਼ ਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕੂਗੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਬਾਬਾ ਜੀ ਦਾ ਵੀ, ਮਹਾਂਪੁਰਖਾਂ ਦਾ, ਸਮੁੱਚੇ ਸਾਧੂਆਂ ਦਾ, ਆਏ ਨੇਤਾ ਦਾ। ਤੇ ਨੇਤਾ ਵੀ ਜਿਹੜੇ ਆਏ ਉਹ ਮੇਰੀ ਵੀ ਗੱਲ ਸੁਣ ਲਓ। ਕੱਲ੍ਹ ਅਸੀਂ ਗਏ ਸੀ ਬਿਦਰ ਤੇ ਹਜੂਰ ਸਾਹਿਬ ਦੁਆਲੇ ਘੁੰਮੇ ਆ। ਅੱਗੇ ਨਾਂਗੇ ਸਾਧ ਤਾਂ ਪਿੰਡੇ ਨੂੰ ਭਭੂਤਾ ਮਲਦੇ ਸੀ ਨਾ, ਉਹ ਤਾਂ ਹੁਣ ਮਲਣੋਂ ਹਟ ਗਿਆ, ਸਾਇੰਸ ਦਾ ਯੁੱਗ ਆ। ਤੁਹਾਡੀਆਂ ਸੜਕਾਂ ਜਿਹੜੀਆਂ ਨਾ, ਇਹੋ ਜਿਹਾ ਭਭੂਤਾ ਉੱਡ ਰਿਹਾ ਤੇ ਉਹ ਬਾਵੇ ਬਣਾ ਕੇ ਭੇਜ ਰਹੀਆਂ ਇੱਥੋਂ। ਇਸ ਕਰਕੇ ਅੱਜ MLA ਆਏ ਹੈ, ਚਾਹੇ MP ਆਏ ਹੈ, ਉਹਨਾਂ ਨੂੰ ਪਤਾ ਹੀ ਹੈ ਕਿ ਬਿਦਰ ਵਾਲੀ ਸੜਕ ਜਿਹੜੀ ਹੈ ਉਹ ਬਹੁਤ ਖੱਡੇ ਆ, ਤੇ ਆਲੇ ਦੁਆਲੇ ਹਜੂਰ ਸਾਹਿਬ ਲੈ ਲਓ, ਮਹਾਰਾਜ ਦਾ ਸੱਚਖੰਡ ਆ, ਪਰ ਆ ਨਰਕ ਖੰਡ ਬਣਿਆ ਆ।
ਇਹਨਾਂ ਤੋਂ ਬਾਅਦ ਬਾਬਾ ਨਰਿੰਦਰ ਸਿੰਘ।
ਤੇ ਲੀਡਰਾਂ ਦਾ ਫਰਜ਼ ਆ ਕਿ ਇਹਨਾਂ ਸੜਕਾਂ ਦਾ ਆਲਾ ਦੁਆਲਾ ਜਿਹੜਾ ਉਹਦਾ ਸੁਧਾਰ ਕਰਨਾ। ਠੀਕ। ਸੋ ਇਸ ਕਰਕੇ ਸਮੁੱਚੇ ਰੂਪ 'ਚ ਸਿੰਘ ਸਾਹਿਬ ਜੀ ਦਾ, ਆਏ ਮਹਾਂਪੁਰਖਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।